ਕਿੰਨਾ ਸੋਹਣਾ ਲੱਗਦਾ, ਦੇਖ ਸਕਦੇ ਹੋ। ਲਓ ਜੀ, ਇਹ ਪਿਆਰਾ ਜਥਾ ਆਪਣਾ ਦਮਦਮੀ ਟਕਸਾਲ ਦਾ ਤੇ ਬੜਾ ਪਿਆਰ ਆ ਬਾਬਾ ਜੀ ਨਾਲ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਤੇ ਆਪਣਾ ਗਲ ਦਾ ਪੱਤਾ ਬੜਾ ਜ਼ਿਆਦਾ ਖਰਾਬ ਆ। ਕੱਲ੍ਹ ਹੀ ਥੋੜ੍ਹਾ ਬਹੁਤਾ ਗੱਲਬਾਤ ਜਾਣੀ ਉੱਚੀ ਕੀਤੀ ਥੋੜ੍ਹੀ ਜਿਹੀ ਕਹਿ ਸਕਦੇ ਆ, ਖਾਣਾ ਪੀਣਾ ਖਾ ਲਿਆ, ਗਲਾ ਫੇਰ ਬਹਿ ਗਿਆ, ਆਵਾਜ਼ ਹੀ ਥੋੜ੍ਹੀ ਜਿਹੀ ਘੱਟ ਆਉਂਦੀ ਹੋਊਗੀ। ਤੇ ਬਾਕੀ ਹਾਂਜੀ ਉਸਤਾਦ ਜੀ, ਕਿਵੇਂ ਹੋ?
ਵਧੀਆ, ਠੀਕ ਠਾਕ।
ਘੈਂਟ ਪੂਰਾ?
ਵਧੀਆ।
ਤੇ ਹੌਲੀ ਜਿਹੀ ਬੋਲਦੀ ਆ, ਅੱਜ ਕੀ ਗੱਲ ਆ?
ਨਹੀਂ ਨਹੀਂ, ਵਧੀਆ।
ਚਾਅ ਹੋਣਾ ਚਾਹੀਦਾ ਅੱਜ ਤਾਂ। ਲਓ ਜੀ, ਸਾਲੀ ਦੀ ਆਈ ਸੀ ਡਿਮਾਂਡ ਤੇ ਪਿਛਲੀ ਵੀਡੀਓ 'ਚ ਦੇਖਿਆ ਹੀ ਆ ਤੁਸੀਂ, ਉਹ ਗਏ ਚਲੇ ਸੀ ਆਪਣੇ ਖੋਸੇ ਕੋਟਲੇ ਤੇ ਕਿਉਂਕਿ ਉਹਨਾਂ ਨੂੰ ਵੀ ਕੰਮ ਕਰਕੇ ਆਈ ਆ, ਥੋੜ੍ਹੇ ਦਿਨ ਰਹਿ ਗਏ ਆ। ਤੇ ਆਪਾਂ ਪਿੱਛੇ ਜੇ ਸਿਆਲ 'ਚ ਬਣਾਈਆਂ ਸੀ ਵੇਸਣ ਦੀਆਂ ਪਿੰਨੀਆਂ ਤੇ ਖੋਏ ਦੀਆਂ, ਸਾਨੂੰ ਵੀ ਬਣਾ ਕੇ ਖਵਾਓ। ਤੇ ਕੱਲ੍ਹ ਸ਼ਾਮ ਨੂੰ ਪਿਛਲੀ ਵੀਡੀਓ ਤੁਸੀਂ ਦੇਖਿਆ ਹੀ ਆ, ਮੈਂ ਪਿੰਨੀਆਂ ਰੈਡੀ ਕਰਾ ਲਈਆਂ। ਤੇ ਕੱਲ੍ਹ ਨੂੰ ਤੇ ਪਰਸੋਂ ਮੈਂ ਫਿਰ ਬਿਜੀ ਆ ਤੇ ਅੱਜ ਸੰਡੇ ਮੈਂ ਜਾਣਾ ਇਕੱਲੇ ਨਹੀਂ ਸੀਗਾ ਤੇ ਅੱਜ ਸਾਡੇ ਉਸਤਾਦ ਜੀ ਵੀ ਤਿਆਰ ਹੋ ਗਏ। ਹਾਂਜੀ ਉਸਤਾਦ ਜੀ।
ਦੀਦੀ ਕਹਿੰਦੀ ਲੈ ਕੇ ਆਇਓ ਨਾਲ ਸਾਰਿਆਂ ਨੂੰ।
ਮੈਨੂੰ ਕਹਿੰਦੇ ਵੀ ਤੂੰ ਇਕੱਲਾ ਨਾ ਆਈਂ, ਜੇ ਸਾਡੀ ਕੁੜੀ ਹੋ ਗਈ ਤਾਂ ਨਾਲ ਆਈਂ।
ਹਾਂਜੀ।
ਆਹ ਗੱਲਾਂ ਬਾਤਾਂ ਹੋਈਆਂ ਪਈਆਂ।
ਸਹੀ ਗੱਲ ਆ।
ਮੈਂ ਕਿਹਾ ਚੱਲ ਠੀਕ ਆ, ਅੱਜ ਸੰਡੇ ਆ, ਫਿਰ ਗੇੜਾ ਕਢਾ ਲਿਆਉਂਦੇ ਆ। ਹਾਂਜੀ। ਦਿਲ ਖੁਸ਼ ਵੀ ਨਾਲ ਚੱਲਿਆ, ਅੱਜ ਖੁਸ਼ ਮੰਮੀ ਦੀ ਗੋਦੀ 'ਚ ਬਹਿ ਗਿਆ। ਓਏ ਖੁਸ਼?
ਹਾਂਜੀ।
ਅੱਜ ਇਹ ਕਹਿੰਦਾ ਮੈਂ ਤੇਰੀ ਬੁੱਕਲ 'ਚ ਹੀ ਬਹਿਣਾ ਹੈ। ਖੁਸ਼ ਦੀ ਪੂਰੀ ਚੜ੍ਹਾਈ। ਅੱਜ ਮੈਂ ਤੇ ਖੁਸ਼ ਨੇ ਲਾਈਆਂ ਐਨਕਾਂ ਤੇ ਅੱਜ ਸਾਡੀ ਪੂਰੀ ਘੈਂਟ ਗੱਲਬਾਤ ਆ, ਹਨਾ ਖੁਸ਼ੇ?
ਹਾਂਜੀ।
<laughs> ਦਿਲ ਸਾਡਾ ਮਗਰ ਬੈਠਾ। ਦਿਲ ਕਿਵੇਂ? ਲਓ ਜੀ, ਕਣਕਾਂ ਵੀ ਤਕਰੀਬਨ ਲਾਲੀ ਫੜ ਗਈਆਂ, ਕਣਕਾਂ ਵੀ ਤਿਆਰ ਬਰ ਤਿਆਰ ਹੀ ਆ। ਬਾਬੇ ਨਾਨਕ ਦੀ ਮਿਹਰ ਆ, ਐਤਕੀਂ ਮੌਸਮ ਥੋੜ੍ਹਾ ਜਿਹਾ ਠੰਡਾ ਤੇ ਜੇ ਐਦਾਂ ਹੀ ਮੌਸਮ ਰਿਹਾ ਤੇ ਪਾਸੇ ਤਾਂ ਕਾਫੀ ਨੁਕਸਾਨ ਹੋਇਆ, ਆਪਣੇ ਏਰੀਏ ਥੋੜ੍ਹਾ ਠੀਕ ਆ। ਚਲੋ ਬਾਕੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਰੀਆਂ ਦਾ ਫਸਲਾਂ ਸੁੱਖ ਸੁਖਾਣਾ ਸਾਂਭੀਆਂ ਜਾਣ। ਕਿੰਨੇ ਦਾ? 100 ਦਾ ਸੀ ਉਹ। ਅੱਛਾ। ਅੱਛਾ, ਫਿਰ ਦੋ ਕੱਪ ਖਾ ਗਿਆ?
ਨਹੀਂ, ਅੱਧੀ।
ਇੱਕ।
ਇਹ ਬਾਬੇ ਨੇ ਕਰਦੇ, ਖਾਲੀ ਹੋਣ ਤੋਂ ਪਹਿਲਾਂ ਹੀ ਭਰ ਦੇ। ਇਹ ਬਾਬੇ ਦੇ ਸਿਰ ਤੇ।
ਲਓ ਜੀ, ਆਉਣ ਸਾਰ ਹੀ ਸੇਵਾ ਹੋਣ ਲੱਗ ਪਈ ਆ, ਆਉਣ ਸਾਰ ਹੀ ਆ ਗਿਆ ਗਰਮਾ ਗਰਮ ਪੀਜ਼ਾ। ਕਰਦੇ ਆ ਇੰਜੋਏ ਫਿਰ ਪੀਜ਼ਾ ਬਈ।
ਨਾਲੇ ਫੋਨ ਛੱਡ ਕੇ ਖਾਓ।
ਅੰਬ। ਲਓ ਬਈ, ਆਪਾਂ ਤਾਂ ਰੋਟੀ ਲਈ ਆ ਖਾ, ਇੱਧਰ ਉਸਤਾਦ ਦੀ ਵਾਰੀ ਆ, ਖੁਸ਼ਦਿਲ ਵੀ ਖਾਈ ਜਾਂਦੀ ਆ, ਨਾਲ ਚੱਲ ਰਹੇ ਆ ਮੈਂਗੋ।
5 ਰੁਪਈਆ ਦੇ ਦੋ।
ਸਿਰਫ ਹੀ ਲੇਜ਼ ਖਾਣੇ ਆ।
ਠੀਕ ਹੈ। ਫਿਰ 1 ਰੁਪਈਆ ਦੇ ਦੋ।
ਮੇਰੇ ਕੋਲ ਟੁੱਟਿਆ ਨਹੀਂ ਹੈਗਾ 1 ਰੁਪਈਆ। ਵੱਜੇ ਆ।
ਮਾਰ ਦਿੰਦੇ ਆ।
ਮਾਰ ਦੇ।
ਤੂੰ ਮੈਨੂੰ 2 ਲੱਖ ਦੇ ਦੇ।
2 ਲੱਖ ਦੇ ਭਾਰਤੀ ਹੈ ਨਹੀਂ।
ਚਲੋ ਜੀ, ਮਾਰਤੇ ਬੰਦੇ।
ਤੁਸੀਂ ਵਧੀਆ ਬੰਦੇ ਹੋ। ਮੈਨੂੰ ਦੇ ਦੋ। 20 ਕਰੋੜ ਦੇ ਦੋ। ਤੁਸੀਂ ਮੈਨੂੰ ਨਾ 12 ਕਰੋੜ।
12। ਲਓ ਜੀ, ਆਪਣੇ ਗੁਰਦੁਆਰਾ ਰਣੀਆਂ ਵਿਖੇ ਵੀ ਕੱਲ੍ਹ ਨੂੰ ਮੇਲਾ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਤੇ ਆਪਾਂ ਅੱਜ ਸ਼ਾਮ ਨੂੰ ਆਵਾਂਗੇ, ਤੁਹਾਨੂੰ ਰੌਣਕਾਂ ਜ਼ਰੂਰ ਦਿਖਾਵਾਂਗੇ। ਤੇ ਹੁਣ ਆਪਾਂ ਪਿੰਡ ਪਹੁੰਚਣ ਹੀ ਵਾਲੇ ਆ। ਬਾਕੀ ਦਾ ਵਲੌਗ ਆਪਾਂ ਗੁਰੂ ਘਰ ਨਾਲ ਤੁਹਾਨੂੰ ਕੰਟੀਨਿਊ ਕਰਾਂਗੇ। ਤੇ ਹੁਣ ਆਪਾਂ ਆ ਗਏ ਆ। ਹਾਂਜੀ ਉਸਤਾਦ ਜੀ, ਕਰਦਾ ਜੀ ਆਉਣ ਨੂੰ ਕਿ ਪਿੰਡ ਨਹੀਂ?
ਨਹੀਂ, ਬਸ ਮਿਲਿਆ ਹੀ, ਮੇਲਾ ਗੇਲਾ ਕਰਿਆ ਦੀਦੀ ਤੇ ਹੁਣ ਨਾ।
ਚਲੋ, ਮੇਲਾ ਗੇਲਾ ਹੋ ਗਿਆ।
ਹਾਂਜੀ, ਸਵੇਰੇ ਮੇਲਾ ਵੇਖਾਂਗੇ।
ਸਵੇਰੇ ਵੀ ਮੇਲਾ ਵੇਖਾਂਗੇ, ਪਰਸੋਂ ਤੁਹਾਨੂੰ ਸੰਧੂਆਂ ਦਾ ਮੇਲਾ ਬਾਬਾ ਕਾਲਾ ਮਹਿਰ ਜੀ ਦਾ ਦਿਖਾਵਾਂਗੇ।
ਹਾਂਜੀ।
ਤੇ ਉਹ ਬਾਬਾ ਮਿਹਰ ਕਰੇ, ਸ਼ਾਮ ਨੂੰ ਆਉਨੇ ਆ, ਰੌਣਕਾਂ ਮੇਲਾ ਦਿਖਾਉਨੇ ਆ। ਤੇ ਹੁਣ ਚੱਲਦੇ ਆ ਘਰੇ, ਵਰਦੀ ਚੇਂਜ ਕਰਦੇ ਆ। ਇਹਨਾਂ ਰਾਹਾਂ ਦੇ ਉੱਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ ਖੁਸ਼, ਐਂ ਤੁਰ ਕੇ ਆਉਂਦੇ ਹੁੰਦੇ ਸੀ ਤੇ ਅੱਜ ਮੋਟਰਸਾਈਕਲਾਂ, ਗੱਡੀਆਂ ਤੇ। ਆਹ ਸੜਕ ਉੱਤੋਂ ਦੀ ਅਸੀਂ ਬਾਬੇ ਰਣੀਏ ਜਾਂਦੇ ਹੁੰਦੇ ਸੀ। ਉਹ ਸਾਹਮਣੇ ਗੁਰਦੁਆਰਾ ਦਿਸਦਾ ਪਿਆ, ਤੁਰ ਕੇ ਆਉਣਾ ਅਸੀਂ ਆਂਢ ਗੁਆਂਢ ਦਿਆਂ ਨੇ, ਬੇਲੀਆਂ ਸੱਜਣਾਂ ਨੇ, ਤੇ ਨੇਰੇ ਜਾਣਾ ਪ੍ਰਸ਼ਾਦਾ ਪਾਣੀ ਛਕ ਕੇ। ਉਹ ਦਿਨ ਯਾਦ ਆਉਂਦੇ ਆ। ਚਲੋ, ਬੜੀਆਂ ਯਾਦਾਂ। ਤੇ ਆਜੋ ਬਈ, ਤੁਹਾਨੂੰ ਵੀ ਦਿਖਾਉਨੇ ਆ ਅੱਜ ਵੀਡੀਓ ਦੇ ਵਿੱਚ। ਇਹ ਆ ਗੁਰਦੁਆਰਾ ਬਾਬਾ ਰਣੀਆ ਜੀ। ਤੇ ਇੱਥੇ ਕੱਲ੍ਹ ਨੂੰ ਇੱਥੇ ਮਿੱਟੀ ਨਿਕਲੂਗੀ, ਇਹ ਬਖੂਆ ਵੀ ਕਹਿ ਦਿੰਦੇ ਆ। ਆਹ ਪਹਿਲਾਂ ਕੱਚਾ ਹੁੰਦਾ ਸੀ, ਹੁਣ ਪੱਕਾ ਹੋ ਗਿਆ। ਤੇ ਆਹ ਖੁਸ਼ਬੂ ਕਣਕਾਂ ਦੀ ਬੜੀ ਸੁਹਾਵਣੀ, ਮਿੱਠੀ ਮਿੱਠੀ ਠੰਡ ਲੱਗਦੀ ਹੈ ਨਾ ਕੁਛ। ਬਹੁਤ ਸੋਹਣਾ ਗੁਰੂ ਘਰ ਨੂੰ ਸਜਾਇਆ ਗਿਆ ਤੇ ਕਈ ਸਾਲਾਂ ਨੂੰ ਲੈ ਕੇ ਅੱਜ ਥੋੜ੍ਹੀ ਸੰਗਤ ਜ਼ਿਆਦੇ ਆ, ਕਿਉਂਕਿ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਆ ਤੇ ਅੱਜ ਅਖੰਡ ਪਾਠ ਸਾਹਿਬ ਦਾ ਦੂਜਾ ਦਿਨ ਤੇ ਰੌਣਕ ਕਾਫੀ ਹੈ, ਸੰਗਤ ਬਹੁਤ ਜ਼ਿਆਦੇ ਹੈ। ਤੇ ਇੱਧਰ ਨਵਾਂ ਦਰਬਾਰ ਸਾਹਿਬ ਬਣ ਰਿਹਾ, ਜਿਹਦੀ ਕਾਰ ਸੇਵਾ ਚੱਲ ਰਹੀ ਹੈ।
ਲਓ ਜੀ, ਇਹ ਪਿਆਰਾ ਜਥਾ ਆਪਣਾ ਦਮਦਮੀ ਟਕਸਾਲ ਦਾ ਤੇ ਬੜਾ ਪਿਆਰ ਆ ਬਾਬਾ ਜੀ ਨਾਲ ਤੇ ਵਧੀਆ ਰੌਣਕ ਮੇਲਾ ਲੱਗਾ ਜੀ। ਹੋਰ ਜੀ ਬਾਬਾ ਜੀ, ਠੀਕ ਠਾਕ ਹੋ? ਲਓ ਜੀ, ਚੜ੍ਹਦੀ ਕਲਾ ਵਾਲੇ ਪੂਰੇ ਸਿੰਘ ਤੇ ਵਧੀਆ ਮੇਲਾ ਲੱਗਾ। ਇੱਧਰ ਡਾਕਟਰ ਸਾਹਿਬ ਵੀ ਖੜੇ ਆ। ਹੋਰ ਡਾਕਟਰ ਸਾਹਿਬ? ਚਲੋ ਜੀ, ਇੱਧਰ ਆ ਸਿੰਘ ਥੋੜਾ ਜਿਹਾ ਸੰਗਦਾ। ਲਓ ਜੀ, ਇਹ ਆ ਉੱਪਰ ਵਾਲਾ ਦਰਬਾਰ ਸਾਹਿਬ ਤੇ ਇੱਥੋਂ ਤੁਹਾਨੂੰ ਵਿਊ ਦਿਖਾਉਂਦੇ ਆ ਗੁਰੂ ਘਰ ਦਾ, ਕਿੰਨਾ ਸੋਹਣਾ ਲੱਗਦਾ, ਦੇਖ ਸਕਦੇ ਹੋ।